ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਮਿਸ ਨਹੀਂ ਕਰਨਾ, ਸੱਤਵਾਂ ਦਿਨ ਤਾਂ ਦੇਣਾ ਹੀ ਦੇਣਾ, ਪਰਮੇਸ਼ਰ ਨੂੰ ਖੁਸ਼ ਹੋਈ ਜਾਵੇ। ਜੇ ਆਪਾਂ ਸੱਚਮੁੱਚ ਪਰਮੇਸ਼ਰ ਤੋਂ ਬਰਕਤਾਂ ਲੈਣੀਆਂ ਤਾਂ, ਨਹੀਂ ਤਾਂ ਫਿਰ ਜਿਵੇਂ ਲੱਤਾਂ ਘੜੀਸਦੇ ਫਿਰਦੇ ਆ ਗਏ ਉੱਠ ਗਏ, ਆ ਗਏ ਉੱਠ ਗਏ, ਫਿਰ ਉੱਥੇ ਕੋਈ ਫਾਇਦਾ ਨਹੀਂ। ਹਾਲੇਲੂਇਆ। ਜੇ ਜੀਵਨ ਦਿੱਤਾ ਪਰਮੇਸ਼ਰ ਤਾਂ ਖੁਸ਼ ਹੋ ਕੇ ਦੇ ਦਿਆ ਕਰੋ। ਫਿਰ ਜੇ ਬਾਹਲਾ ਉਹਨੇ ਕਰੋਪ ਉਹਦਾ ਹੋ ਗਿਆ ਤਾਂ ਫਿਰ ਵੀ ਤਾਂ ਉਹਦੇ ਅੱਗੇ ਆ ਕੇ ਗੋਡੇ ਨਵਾਉਣੇ ਹੀ ਪੈਣੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਤੰਦਰੁਸਤੀ ਪਰਮੇਸ਼ਰ ਨੇ ਦਿੱਤੀ ਹੈ। ਵੇਖੋ, ਇੱਕ ਮੈਂ ਪਾਸਟਰ ਦੀ ਸੁਣੀ, ਉਹਦੇ ਨਾ ਉਹਦੇ ਹੱਥ ਆ ਨਾ ਉਹਦੇ ਬਾਹਾਂ, ਉਹ ਪ੍ਰਚਾਰ ਕਰਦਾ। ਹਾਲੇਲੂਇਆ। ਉਹਨੂੰ ਪਰਮੇਸ਼ਰ ਨੇ ਚੁਣਿਆ। ਉਹ ਆਪ ਦਾ ਤਾਂ ਚੱਲ ਵਿਚਾਰਾ ਜਿਹੋ ਜਿਹਾ ਹੈਗਾ ਹੈਗਾ ਵੈ, ਉਹਦੇ ਵੀ ਅੰਦਰ ਪਰਮੇਸ਼ਰ ਨੇ ਪਾਇਆ ਵੀ ਤੈਨੂੰ ਕੋਈ ਚੰਗਾ ਨਹੀਂ ਸਮਝਦਾ, ਤੂੰ ਹੋਰ ਪ੍ਰਚਾਰ ਕਰ। ਹਾਲੇਲੂਇਆ। ਉਹ ਬਿਨਾਂ ਹੱਥਾਂ ਬਾਹਾਂ ਤੋਂ, ਉਹਦੇ ਮਾਪਿਆਂ ਨੇ ਵੀ ਉਹਨੂੰ ਤਿਆਗਤਾ ਸੀ ਛੋਟੇ ਹੁੰਦੇ ਨੂੰ। ਹਾਲੇਲੂਇਆ। ਪਰਮੇਸ਼ਰ ਉਹਨੂੰ ਕਿੱਥੋਂ ਚੁਣਿਆ, ਉਹ ਕਿੰਨੀ ਦੁਨੀਆ ਬਚਾਉਂਦਾ ਵੈ, ਕਿੰਨਾ ਉਹ ਪ੍ਰਚਾਰ ਕਰਦਾ, ਕਿੰਨੀਆਂ ਰੂਹਾਂ ਉਹਦੇ ਤੋਂ ਹੱਥੋਂ ਚੰਗੀਆਂ ਹੁੰਦੀਆਂ। ਹਾਲੇਲੂਇਆ। ਅਤੇ ਆਪਣੇ ਤਾਂ ਸਾਰੇ ਅੰਗ ਪਰਮੇਸ਼ਰ ਨੇ ਲਾਏ ਆ, ਲਾਏ ਆ ਕਿ ਨਹੀਂ ਲਾਏ? ਪੈਰ ਵੀ ਦਿੱਤੇ ਆ ਵੀ ਤੂੰ ਜਾ ਤੁਰ ਕੇ। ਹਾਲੇਲੂਇਆ। ਅਤੇ ਜੇ ਨਾ ਹੁੰਦੇ ਫਿਰ ਆਪਾਂ ਕਿਹਦੀਆਂ ਮਿੰਨਤਾਂ ਕਰਦੇ, ਆਪਾਂ ਨੂੰ ਕੋਈ ਲੈ ਕੇ ਆਉਂਦਾ? ਨਹੀਂ ਸੀ ਲਿਆਉਣਾ। ਹਾਲੇਲੂਇਆ। ਉਹਨੇ ਹੱਥ ਵੀ ਦਿੱਤੇ, ਉਹਨੇ ਮੂੰਹ ਵੀ ਦਿੱਤਾ, ਅੱਖਾਂ ਵੀ ਦਿੱਤੇ, ਸਾਰਾ ਕੁਛ ਹੀ ਦਿੱਤਾ ਪਰਮੇਸ਼ਰ ਨੇ, ਅਤੇ ਆਪਾਂ ਉਹਦੀ ਮਹਿਮਾ ਨਹੀਂ ਕਰ ਸਕਦੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਨਹੀਂ, ਪਰਮੇਸ਼ਰ ਨੂੰ ਧੋਖਾ ਨਹੀਂ ਦੇਣਾ ਗਾ। ਜਦੋਂ ਆਪਾਂ ਸੱਚਮੁੱਚ ਪਰਮੇਸ਼ਰ ਦੇ ਅੱਗੇ ਆ ਕੇ ਨਹੀਂ ਬਹਿੰਦੇ, ਇੱਕ ਬੰਦਗੀ ਮਿਸ ਕਰਦੇ ਆ, ਪਰਮੇਸ਼ਰ ਨੂੰ ਧੋਖਾ ਦਿੰਦੇ, ਸਾਡਾ ਨਹੀਂ ਕੋਈ ਨੁਕਸਾਨ ਹੁੰਦਾ। ਹਾਲੇਲੂਇਆ। ਤੁਹਾਡਾ ਨੁਕਸਾਨ ਹੁੰਦਾ, ਫਿਰ ਪਰਮੇਸ਼ਰ ਤੁਹਾਨੂੰ ਜਾਣਦਾ ਤੁਹਾਨੂੰ। ਹਾਲੇਲੂਇਆ। ਤਰ੍ਹਾਂ ਕਰਕੇ ਧੋਖਾ ਨਹੀਂ ਦੇਣਾ। ਜੇ ਆਪਾਂ ਕਹਿੰਦੇ ਪਰਮੇਸ਼ਰ ਜੀ ਮੈਂ ਤੈਨੂੰ ਇੰਨਾ ਮੰਨਦਾ, ਹੁਣ ਕਈ ਕਹਿੰਦੇ ਮੈਂ ਤੈਨੂੰ ਇੰਨੇ ਇੰਨੇ ਸਾਲਾਂ ਦਾ ਮੰਨਦਾ, ਫਿਰ ਕਿਉਂ ਨਹੀਂ ਜ਼ਿੰਦਗੀ 'ਚ ਕੰਮ ਹੁੰਦੇ ਗੇ, ਕਿਉਂ ਨਹੀਂ ਹੁੰਦੇ? ਉਹ ਫਿਰ ਉਹ ਆਈ ਆਉਂਦੇ ਹੋਣਗੇ, 2 ਮਹੀਨੇ ਆ ਗਏ, ਫੇਰ ਨਾ ਆਏ, ਫੇਰ ਨਾ ਆਏ। ਬਹਿ ਜਾਓ ਉਹਦੇ ਅੱਗੇ ਆ ਕੇ, ਸਮਾਂ ਥੋੜ੍ਹਾ ਰਹਿ ਗਿਆ, ਫੇਰ ਪਛਤਾਵੋਗੇ। ਹਾਲੇਲੂਇਆ। ਹੁਣ ਜੇ ਆਪਾਂ ਨੂੰ ਸੱਚਮੁੱਚ ਚੁਣਿਆ ਵਾ, ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਉਹਦੇ ਅੱਗੇ ਬਹਿ ਜਿਆ ਕਰੋ ਆ ਕੇ। ਚਾਅ ਹੋਣਾ ਚਾਹੀਦਾ ਵੀ ਅਸੀਂ ਬੰਦਗੀ 'ਚ ਜਾਣਾ ਵਾ। ਹਾਲੇਲੂਇਆ। ਇੱਕ ਕਿੰਨਾ ਕੁ ਟਾਈਮ ਲੱਗਦਾ, 2-3 ਘੰਟੇ ਮਸਾਂ ਲੱਗਦੇ, ਹੁਣ ਆਪਾਂ ਜਾ ਕੇ ਵੀ ਕੰਮ ਕਰ ਲਾਂਗੇ। ਹਾਲੇਲੂਇਆ। ਅਤੇ ਜੇ ਇੱਥੇ ਵੀ ਨਾ ਆਏ ਤਾਂ ਘਰੇ ਵੀ ਨਹੀਂ ਕੋਈ ਕੰਮ ਹੋਣਾ, ਫਿਰ ਪਾਸੇ ਹੀ ਮਾਰਦੇ ਰਹੋਗੇ ਮੰਜੇ 'ਤੇ, ਰਾਤ ਨੂੰ ਨੀਂਦ ਵੀ ਨਹੀਂ ਚੰਗੀ ਤਰ੍ਹਾਂ ਆਉਣੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਇੱਕ ਪਰਮੇਸ਼ਰ ਨੇ ਕਿਹਾ 6 ਦਿਨ ਕੰਮ ਕਰ, ਸੱਤਵਾਂ ਦਿਨ ਮੈਨੂੰ ਦੇ। ਇਹ ਤਾਂ ਦੇਣਾ ਹੀ ਪੈਣਾ ਵਾ ਜੇ ਬਰਕਤਾਂ ਲੈਣੀਆਂ ਤਾਂ। ਹਾਲੇਲੂਇਆ। ਦਿਨ ਵੀ ਪਰਮੇਸ਼ਰ ਨੇ ਅਤੇ ਬਰਕਤਾਂ ਵੀ ਪਰਮੇਸ਼ਰ ਨੇ ਦੇਣੀਆਂ। ਪਾਸਟਰਾਂ ਥੋੜ੍ਹੀ ਤੁਹਾਨੂੰ ਬਰਕਤਾਂ ਦੇਣੀਆਂ, ਪਰਮੇਸ਼ਰ ਨੇ ਦੇਣੀਆਂ। ਹਾਲੇਲੂਇਆ। ਆਉਣਾ ਵੀ ਆਪਾਂ ਪਰਮੇਸ਼ਰ ਦੇ ਲਈ, ਚਾਅ ਹੋਣਾ ਚਾਹੀਦਾ ਵੈ। ਰਾਤ ਨੂੰ ਹੀ ਕੰਮ ਕਰਕੇ ਪਿਆ ਕਰੋ ਵੀ ਸਵੇਰੇ ਅਸੀਂ ਟਾਈਮ ਨਾਲ ਜਾਣਾ। ਹਾਲੇਲੂਇਆ। ਅਤੇ ਤੜਕੇ ਆ ਕੇ ਉੱਥੇ ਟਾਈਮ ਨਾਲ ਬੈਠੀਏ, ਪ੍ਰਭੂ ਦੀ ਜਿਹੜਾ 2-3 ਘੰਟੇ ਦਿੱਤੇ ਆਪਾਂ ਉਹਦੀ ਉਸਤਤ ਕਰੀਏ। ਹਾਲੇਲੂਇਆ। ਪਰਮੇਸ਼ਰ ਨੇ ਕਿਹਾ ਕਿ ਮੇਰੇ ਭਵਨ ਦੇ ਵਿੱਚ ਆ ਪੈਰ ਚੌਕਸੀ ਨਾਲ ਧਰ, ਤੈਨੂੰ ਅੰਦਰੋਂ ਚਾਅ ਹੋਣਾ ਚਾਹੀਦਾ ਵੈ। ਇਹ ਨਹੀਂ ਗਾ ਵੀ ਆਪਣੇ ਚਿਹਰੇ ਮੁਰਝਾਏ ਆ ਅਤੇ ਪ੍ਰਭੂ 'ਚ ਆ ਕੇ ਬਹਿ ਗਏ ਆ, ਅਤੇ ਨਹੀਂ, ਅੰਦਰੋਂ ਆਪਾਂ ਭਰ ਕੇ ਜਾਣਾ, ਇੱਥੋਂ ਰੂਹ ਦੇ ਨਾਲ ਭਰ ਕੇ ਜਾਣਾ ਪਰਮੇਸ਼ਰ ਦੇ ਨਾਲ। ਹਾਲੇਲੂਇਆ।
ਧੰਨਵਾਦ ਕਰੋ ਪਰਮੇਸ਼ਰ ਦਾ, ਅੱਜ ਦਾ ਦਿਨ ਦਿਖਾਇਆ ਉਹਨੇ ਆਪਾਂ ਨੂੰ, ਆਪਦੀ ਮਹਿਮਾ ਕਰਾਈ ਹੈ, ਆਪਦੇ ਚਰਨਾਂ ਦੇ ਵਿੱਚ ਬਿਠਾਇਆ ਵਾ। ਹਾਲੇਲੂਇਆ। ਕਿੰਨੇ ਕਰਮਾਂ ਭਾਗਾਂ ਵਾਲੇ ਹੁੰਦੇ ਜਿਹੜੇ ਬੰਦਗੀ ਚ ਆਉਂਦੇ ਆ, ਜਿਹੜਾ ਪਰਮੇਸ਼ਰ ਨੂੰ ਇੱਕ ਦਿਨ ਦਿੰਦੇ ਆ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਜੋ ਮੈਂ ਬੋਲੀ ਪ੍ਰਭੂ ਤੁਸੀਂ ਬੁਲਾਇਆ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਹੋਰ ਅਕਲ ਤੇ ਬੁੱਧੀ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਜੋ ਮਿਸ ਕਰਦੇ ਆ ਪ੍ਰਭੂ, ਇੱਕ ਦਿਨ ਸੱਤਵਾਂ ਦਿਨ ਤੇਰੀ ਹਜ਼ੂਰੀ 'ਚ ਨਹੀਂ ਆਉਂਦੇ ਪ੍ਰਭੂ ਜੀ, ਉਹ ਤੇਰੇ ਆਖੇ ਹੀ ਆਉਣੇ ਆ ਮੇਰੇ ਪਿਤਾ ਪਰਮੇਸ਼ਰ, ਤੁਸੀਂ ਖਿੱਚਣਾ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ।